ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ। ਪੰਜਾਬ ਦਾ ਮੌਸਮ ਅੱਜ ਰਾਤ ਨੂੰ ਕਿਵੇਂ ਦਾ ਰਹਿ ਸਕਦਾ ਤੇ ਪੰਜਾਬ ਦੇ ਵਿੱਚ ਕਿਤੇ ਮੀਂਹ ਦੇ ਆਸਾਰ ਹੈ ਜਾਂ ਨਹੀਂ ਹੈ, ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਜੋ ਸੈਟਲਾਈਟ ਦੱਸੇ ਇਹਨਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੇ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਆ, ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਅੱਜ ਮੌਸਮ ਹੈ ਜਿਹੜਾ ਉਹ ਸਾਫ਼ ਹੀ ਬਣਿਆ ਹੋਇਆ। ਏਅਰ ਕੁਆਲਿਟੀ ਇੰਡੈਕਸ ਯਾਨੀ ਕਿ ਪ੍ਰਦੂਸ਼ਣ ਦਾ ਲੈਵਲ ਸਵੇਰ ਵੇਲੇ ਕਾਫੀ ਚੜ੍ਹਿਆ ਹੋਇਆ ਸੀ, 300 ਦੇ ਆਰ ਪਾਰ ਜਿਹੜੇ ਆਸ-ਪਾਸ ਜਿਹੜਾ ਪ੍ਰਦੂਸ਼ਣ ਦਾ ਲੈਵਲ ਦਰਜ ਹੋਇਆ ਅੱਜ ਪੰਜਾਬ ਦੇ ਬਹੁਤੇ ਸ਼ਹਿਰਾਂ ਦੇ ਵਿੱਚ, ਅਤੇ ਦਿੱਲੀ ਅਤੇ ਕੁਛ ਇੱਧਰ ਦਿੱਲੀ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਵੀ ਪ੍ਰਦੂਸ਼ਣ ਦਾ ਲੈਵਲ ਕਾਫੀ ਤਾਂ ਚੜ੍ਹਿਆ ਹੋਇਆ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਪਟਾਕਿਆਂ ਦੀ ਜਿਹੜਾ ਸਾਰਾ ਧੂੰਆਂ ਉਹ ਪ੍ਰਦੂਸ਼ਣ ਦੇ ਲੈਵਲ ਨੂੰ ਕਾਫੀ ਚੜ੍ਹਾ ਰਿਹਾ। ਸੋ ਜੇਕਰ ਅੱਜ ਰਾਤ ਦੇ ਮੌਸਮ ਦੀ ਆਪਾਂ ਗੱਲ ਕਰਦੇ ਹਾਂ, ਜੇਕਰ ਮੌਸਮ ਦੀ ਗੱਲ ਕਰੀਏ ਉਸ ਤੋਂ ਪਹਿਲਾਂ ਟੈਂਪਰੇਚਰ ਦੀ ਗੱਲ ਕਰ ਲੈਂਦੇ ਹਾਂ। ਪੰਜਾਬ ਦੀ ਗੱਲ ਕਰੀਏ ਤਾਂ 15 ਡਿਗਰੀ ਦੇ ਨਾਲ ਫਰੀਦਕੋਟ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਮਿਨੀਮਮ ਟੈਂਪਰੇਚਰ ਯਾਨੀ ਕਿ ਰਾਤਾਂ ਦੇ ਟੈਂਪਰੇਚਰ ਦੇ ਹਿਸਾਬ ਨਾਲ। ਉੱਥੇ ਹੀ ਫਰੀਦਕੋਟ ਅਤੇ ਫਾਜ਼ਿਲਕਾ ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਦਰਜ ਹੋਇਆ। ਹਿਸਾਰ ਜ਼ਿਲ੍ਹਾ 17 ਡਿਗਰੀ ਦੇ ਨਾਲ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਹਰਿਆਣਾ ਦੇ ਵਿੱਚ। ਸੋ 15 ਤੋਂ ਲੈ ਕੇ 20 ਦੇ ਵਿਚਕਾਰ ਟੈਂਪਰੇਚਰ ਹੈ ਜਿਹੜੇ ਉਹ ਪੰਜਾਬ ਦੇ ਚੱਲਦੇ ਹੋਏ ਨੇ ਰਾਤਾਂ ਦੇ, 15 ਤੋਂ ਲੈ ਕੇ 17 18 ਦੇ ਆਸ-ਪਾਸ, ਅਤੇ ਉੱਥੇ ਹੀ 17 ਤੋਂ ਲੈ ਕੇ ਜਿਹੜੇ ਆ 20 ਦੇ ਆਸ-ਪਾਸ ਟੈਂਪਰੇਚਰ ਹਰਿਆਣੇ ਦੇ ਚੱਲਦੇ ਹੋਏ ਨੇ। ਸੋ ਇਹ ਰਾਤਾਂ ਦੇ ਟੈਂਪਰੇਚਰ ਨੇ, ਇਹਨਾਂ ਦੇ ਵਿੱਚ ਗਿਰਾਵਟ ਹਾਲੇ ਤਾਂ ਸੰਭਵ ਹੋਏਗੀ ਜੇਕਰ ਆਉਂਦੇ ਦਿਨਾਂ ਦੇ ਵਿੱਚ ਕੋਈ ਸਿਸਟਮ ਲੱਗ ਜਾਂਦਾ, ਨਹੀਂ ਤਾਂ ਇਹ ਟੈਂਪਰੇਚਰ ਜਿਹੜੇ ਇਸੇ ਤਰ੍ਹਾਂ ਸਟੇਬਲ ਰਹਿਣ ਦੇ ਆਸਾਰ ਹੋਣਗੇ, ਯਾਨੀ ਕਿ 15 ਤੋਂ ਲੈ ਕੇ 20 ਦੇ ਆਸ-ਪਾਸ ਟੈਂਪਰੇਚਰ ਚੱਲਦੇ ਰਹਿਣਗੇ। ਇਹ ਟੈਂਪਰੇਚਰ ਉਦੋਂ ਲੁੜਕਣਗੇ ਜਦੋਂ ਕੋਈ ਸਿਸਟਮ ਤਗੜੇ ਲੈਵਲ ਦਾ ਜਾਂ ਆਉਂਦਾ ਨਜ਼ਰ ਆਵੇ ਜਾਂ ਫਿਰ ਕੋਈ ਤਗੜੇ ਮੀਂਹ ਲੱਗਣ। ਫਿਲਹਾਲ ਅੱਜ ਰਾਤ ਮੌਸਮ ਸਾਫ਼ ਰਹਿਣ ਦੇ ਆਸਾਰ ਨੇ, ਵੱਡੇ ਪੱਧਰ 'ਤੇ ਕੋਈ ਤਬਦੀਲੀ ਸੰਭਵ ਨਹੀਂ ਹੈ। ਕੁਛ ਖੇਤਰਾਂ ਦੇ ਵਿੱਚ ਵੀ ਟਾਵੇਂ ਟਾਵੇਂ ਹੋਈ ਦੋ ਚਾਰ ਪਿੰਡਾਂ ਦੇ ਵਿੱਚ ਜੇਕਰ ਹਲਕੇ ਜਿਹੇ ਛਰਾਟੇ ਲੱਗ ਗਏ, ਉਹ ਵੀ ਦੁਆਬੇ ਦੇ ਖੇਤਰਾਂ ਦੇ ਵਿੱਚ, ਜਿਹੜੇ ਕਿ ਸੰਭਵ ਲੱਗ ਵੀ ਨਹੀਂ ਰਹੇ। ਅਤੇ ਫਿਲਹਾਲ ਮੌਸਮ ਅੱਜ ਸਾਫ਼ ਹੀ ਰਹਿੰਦਾ ਜਾ ਰਿਹਾ ਰਾਤ ਨੂੰ ਅਤੇ ਕੋਈ ਮੀਂਹ ਝੱਖੜ ਦੀ ਉਮੀਦ ਨਹੀਂ ਹੈ ਜੀ। ਆਉਂਦੇ ਦਿਨਾਂ ਦੇ ਵਿੱਚ ਮੀਂਹ ਦੇ ਆਸਾਰ ਜ਼ਰੂਰ ਬਣਦੇ ਜਾ ਰਹੇ ਨੇ ਅਤੇ ਬਾਕੀ ਉਹਦੀ ਲਾਈਵ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਧੰਨਵਾਦ।